ਹਰ ਸਾਲ ਦੀ ਤਰ੍ਹਾਂ ਨਗਰ ਸੁਰ ਸਿੰਘ ਦੀ ਇਸ ਕਰਮਾਂ ਭਾਗਾਂ ਵਾਲੀ ਧਰਤੀ ਤੇ ਗੁਰੂ ਸਾਹਿਬਾਨਾਂ ਦੇ ਚਰਨ ਇਸ ਧਰਤੀ ਤੇ ਪਏ ਆ। ਜਿਵੇਂ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਔਰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਮੁਬਾਰਕ ਚਰਨ ਇਸ ਧਰਤੀ ਤੇ ਪਏ ਆ। ਔਰ ਮਹਾਨ ਤਪਸਵੀ ਧੰਨ ਧੰਨ ਬਾਬਾ ਸ਼ਾਮਦਾਸ ਜੀ, ਬਾਬਾ ਮਾਘੀ ਦਾਸ ਜੀਆਂ ਦੀ ਯਾਦ ਨੂੰ ਸਮਰਪਿਤ ਇਹ ਵੀਰਾਂ ਨੇ ਉਪਰਾਲਾ ਕੀਤਾ ਹੈ। ਹਰ ਸਾਲ ਇਹ ਜੋੜ ਮੇਲਾ ਮਨਾਉਂਦੇ ਆ ਤੇ ਇਹ ਕਿਸੇ ਪਿੰਡ ਦਾ ਮੁੰਡਾ ਚਮਕੌਰ ਸੁਰ ਸਿੰਘ ਵਾਲਾ, ਜੋ ਪਹਿਲਾਂ ਕੁਸ਼ਤੀ ਖੇਡਦਾ ਰਿਹਾ ਤੇ ਹੁਣ ਬਤੌਰ ਰੈਫਰੀ ਦੀ ਭੂਮਿਕਾ ਨਿਭਾਉਂਦਾ ਹੈ। ਪਿਛਲੇ ਸਾਲ ਵੀ ਮੇਲਾ ਕਰਾਇਆ ਕਰਾਇਆ ਸੀਗਾ ਤੇ ਸ਼ੋਅ ਮੈਚ ਵਿੱਚ ਜਦੋਂ ਕਿਹਾ ਸੀ ਅਗਲੇ ਸਾਲ ਬਾਰੇ, ਤੇ ਇਸ ਨਗਰ ਦੇ ਨੌਜਵਾਨ ਜਿਵੇਂ ਸਾਬਾ ਮਨੀਲਾ ਵਾਲਾ, ਆਕਾਸ਼ ਢਿੱਲੋਂ ਹੋਣੀ, ਬਾਜੂ ਭਲਵਾਨ ਹੋਣਾ ਨੇ ਹੁੰਗਾਰਾ ਭਰਿਆ ਸੀ ਕਿ ਅਗਲੇ ਸਾਲ ਇੱਕ ਟੀਮ ਜਿਹੜੀ ਹੈ ਉਹਨਾਂ ਵੀਰਾਂ ਵੱਲੋਂ ਹੋਊਗੀ। ਸੁੱਗਾ ਸਾਹਿਬ, ਆਪਾਂ ਵੀ ਸਾਰੇ ਇਕੱਠੇ ਸੀ ਉਦੋਂ, ਤਾਬਾ ਭਲਵਾਨ ਜੀ ਨਾਲ ਸੀਗੇ ਤੇ ਇਹ ਵੀਰਾਂ ਨੇ ਉਪਰਾਲਾ ਕੀਤਾ ਸੀਗਾ ਕਿ ਚਲੋ ਅਗਲੇ ਸਾਲ ਵੀ ਆਪਾਂ ਜਿਹੜਾ ਬਹੁਤ ਵਧੀਆ ਭਾਵੇਂ ਸ਼ੋਅ ਮੈਚ ਕਰਾਇਆ ਕਰੀਏ ਕਰਾਇਆ ਕਰਾਂਗੇ। ਸੋ ਉਹਨਾਂ ਵੀਰਾਂ ਦਾ ਧੰਨਵਾਦ ਹੈ। ਹੁਣ ਤਾਬਾ ਭਲਵਾਨ ਜੀ ਵੀ ਆਪਣੇ ਨਾਲ ਆ ਗਏ ਆ ਇਸ ਨਗਰ ਦੇ ਜਾਏ ਤੇ ਇੱਧਰ ਹਰਦਿਆਲ ਸਿੰਘ ਜੀ ਸੁੱਗਾ ਸਾਹਿਬ ਸਾਥੋਂ ਸੀਨੀਅਰ ਬੁਲਾਰੇ ਹੈ।
ਤਾਬਾ ਭਲਵਾਨ ਵਿੱਚ ਗੱਲ ਕਰ ਤਾਬੇ ਸਾਰੇ ਭਰਾ।
ਸੁੱਗਾ ਸਾਹਿਬ, ਕੁਝ ਬੋਲ ਹੋ ਜਾਣ ਧੰਨ ਧੰਨ ਬਾਬਾ ਸ਼ਾਮ ਦਾਸ ਜੀ, ਧੰਨ ਧੰਨ ਬਾਬਾ
ਕੀ ਫਤਿਹ। ਸਭ ਤੋਂ ਪਹਿਲਾਂ ਮੇਲਾ ਮੁਬਾਰਕ ਸਾਰੇ ਭਰਾਵਾਂ ਨੂੰ ਜਿੰਨੇ ਤੁਸੀਂ ਆਏ। ਬੜੀ ਵੱਡੀ ਸੋਚ ਲੈ ਕੇ ਚੱਲੇ ਧੰਨ ਧੰਨ ਬਾਬਾ ਸ਼ਾਮ ਦਾਸ ਜੀ, ਧੰਨ ਧੰਨ ਬਾਬਾ ਮਾਘੀ ਦਾਸ ਜੀ ਦਾ ਸਾਲਾਨਾ ਜੋੜ ਮੇਲਾ। ਤੇ ਜਿਹੜਾ ਚਮਕੌਰ ਦਾ ਸਾਥ ਸਾਡੇ ਭਲਵਾਨ ਕਰਤਾਰ ਸਿੰਘ ਤਾਬਾ ਜਿਨ੍ਹਾਂ ਨੇ ਚਲੋ ਹੈ ਜੀ, ਵਾਹਿਗੁਰੂ ਦੀ ਕਿਰਪਾ, ਬਾਈ ਸਾਲ ਤੇਈ ਸਾਲ ਤੋਂ ਉੱਪਰ ਹੋ ਗਏ ਕਬੱਡੀ ਖੇਡਦਿਆਂ ਨੂੰ। ਇੰਨਾ ਲੰਮਾ ਸਮਾਂ ਕਬੱਡੀ ਖੇਡਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹਨਾਂ ਨੇ ਰਲ ਮਿਲ ਕੇ ਚੱਲ ਇਹਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਆਪਾਂ ਅਗਲੇ ਸਾਲ ਵੀ ਇਸੇ ਤਰ੍ਹਾਂ ਹੀ ਜੋੜ ਮੇਲਾ ਜਿਹੜਾ ਉਹ ਮਨਾਵਾਂਗੇ। ਵਧੀਆ ਇਸ ਸਾਲ ਵੀ, ਪਿਛਲੇ ਸਾਲ ਵੀ ਟੀਮਾਂ ਵਧੀਆ ਸੀ, ਇਸ ਸਾਲ ਵੀ ਵਧੀਆ। ਤੇ ਨਾਲ ਪਿੰਡ ਦੇ ਜਿੰਨੇ ਵੀ ਪਲੇਅਰ ਆ, ਆਕਾਸ਼ ਸੁਰ ਸਿੰਘ ਆ, ਸਾਬਾ ਮਨੀਲਾ ਵਾਲਾ, ਬਾਜੂ ਭਲਵਾਨ ਹੋਣੀ ਆ, ਸਾਰੇ ਚੀਲਾ ਭਲਵਾਨ ਆ, ਜਿਹਨੇ ਲੰਮਾ ਵਧੀਆ ਕੁਸ਼ਤੀ ਲੜੀ।
ਬਾਜੂ ਭਲਵਾਨ ਵੀ ਨਾਲ
ਤੇ ਕੁਝ ਕਾਰਨ ਰਹੇ ਵੀ ਜਿਹੜਾ ਨੌਕਰੀ ਤੋਂ ਦੂਰ ਰਿਹਾ, ਨਹੀਂ ਤੇ ਜਿੱਥੋਂ ਤੱਕ ਚੀਲੇ ਭਲਵਾਨ ਨੇ ਕੁਸ਼ਤੀ ਲੜੀ ਹੈ ਨਾ, ਤੇ ਉਹ ਅੱਜ ਤੋਂ ਜੇ ਅੱਜ ਨੂੰ ਚਾਹੀਦਾ ਤਾਂ I S ਜਾਂ ਪੀ ਸੀ ਐਸ ਅਫਸਰ ਘੱਟੋ ਘੱਟ ਚਾਹੀਦਾ ਸੀ, ਜਿੰਨਾ ਉਹਦਾ ਕੁਸ਼ਤੀ ਦੇ ਵਿੱਚ ਉਹਦਾ ਦੌਰ ਚੱਲਿਆ।
ਹੱਕ ਬਣਦਾ।
ਪਰ ਕੁਝ ਕਾਰਨਾਂ ਕਰਕੇ ਉਹਨੂੰ ਜਿਹੜਾ ਇਹ ਗੇਮ ਬਾਅਦ ਦੇ ਵਿੱਚ ਤਿਆਗਣੀ ਪਈ। ਮਨ ਦੇ ਵਿੱਚ ਦੁੱਖ ਹੋਇਆ ਵੀ ਇੰਨਾ ਲੰਮਾ ਸਮਾਂ ਭਲਵਾਨੀ ਕੀਤੀ ਤੇ ਬਾਅਦ ਦੇ ਵਿੱਚ ਵਾਹ ਨਿਰਾਸ਼ਾ ਹੱਥ ਲੱਗੀ। ਤੇ ਉਹਦੇ ਹੁਣ ਗੋਡਿਆਂ ਦਾ ਜਿਹੜਾ ਉਹਨੇ ਆਪਰੇਸ਼ਨ ਕਰਾਇਆ, ਤੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਪ੍ਰਮਾਤਮਾ ਕਿਰਪਾ ਕਰੇ ਤੇ ਉਹਨੂੰ ਜਲਦੀ ਤੋਂ ਜਲਦੀ ਖੇਡ ਮੈਦਾਨਾਂ 'ਚ ਲੈ ਕੇ ਆਵੇ।
ਔਰ ਸੁੱਗਾ ਸਾਹਿਬ, ਮੇਰਾ ਖਿਆਲ ਕਮੈਂਟੇਟਰ ਵੀ ਆਪਾਂ ਸੱਤ ਤੋਂ ਅੱਠ ਕਮੈਂਟੇਟਰ ਤੇ ਆਏ ਆ, ਪਰ ਭਰਾ ਦੇ ਵੀਰਾਂ ਦੇ ਪਿਆਰ ਕਰਕੇ ਆਏ ਆਪਾਂ ਤੇ ਰੈਫਰੀ ਸਾਹਿਬਾਨ ਵੀ ਕਾਫੀ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਰਲ ਮਿਲ ਕੇ ਬੋਲਾਂ ਦੀ ਜਿਹੜੀ ਸਾਂਝ ਆ ਉਹ ਆਪਾਂ ਪਾ ਕੇ ਜਾਵਾਂਗੇ।
ਤੇ ਤਾਬਾ ਭਲਵਾਨ ਜੀ ਨੇ ਆਪਣੇ ਨਾਲ, ਜਿਨ੍ਹਾਂ ਨੇ ਬਹੁਤ ਵਧੀਆ ਕਬੱਡੀ ਖੇਡੀ ਆ। ਭਲਵਾਨ ਜੀ, ਤੁਸੀਂ ਕਿਹੜੇ
ਪਹਿਲਾਂ ਕੁਸ਼ਤੀ ਖੇਡਦੇ
ਤੇ ਲਾ ਲਓ ਅੱਜ ਹੁਣ ਪੰਜ ਕੁ ਸਾਲ ਚਾਰ ਪਹਿਲਾਂ ਆਪਾਂ ਘੁਲੇ ਆ, ਉਹ ਤੋਂ ਬਾਅਦ ਮੁੜ ਕੇ ਦੋ ਹਜ਼ਾਰ ਇੱਕ 'ਚ ਕਬੱਡੀ 'ਚ।
ਠੀਕ ਹੈ, ਮਤਲਬ ਚੀਲੇ ਭਲਵਾਨ ਨਾਲ ਤੁਸੀਂ ਕੁਸ਼ਤੀ ਖੇਡੀ ਹੈ?
ਆ ਚੀਲਾ ਭਲਵਾਨ ਸਾਡੇ ਤੋਂ ਥੋੜ੍ਹਾ ਜਿਹਾ ਜੂਨੀਅਰ ਆ, ਵੀ ਮੰਨ ਲਓ ਸਾਲ ਦੋ ਸਾਲ ਸਾਡੇ ਤੋਂ ਜੂਨੀਅਰ ਆ। ਬਾਕੀ ਅਸੀਂ ਇਕੱਠੇ ਰਹੇ ਹਾਂ। ਸਾਡਾ ਅੱਜ ਵੀ ਜੇ ਅਸੀਂ ਵੀਹ ਸਾਲ ਤੋਂ ਪਹਿਲਾਂ ਇਕੱਠੇ ਹਾਂ ਤੇ ਅੱਜ ਵੀ ਇਕੱਠੇ ਹੀ ਹਾਂ।
ਅੱਛਾ,
ਚੀਲਾ ਭਲਵਾਨ ਅੱਜ ਵੀ ਸਾਡੇ ਨਾਲ ਆ ਤੇ ਪਹਿਲਾਂ ਵੀ ਆਪਣੇ ਨਾਲ ਹੀ ਸੀ।
ਕਾਰਨ ਪਤਾ ਕੀ ਹੈ, ਮੈਨੂੰ ਮੈਂ ਕੈਨੇਡਾ ਗਿਆ ਦੋ ਹਜ਼ਾਰ ਉੱਨੀ ਚ, ਤੇ ਉੱਥੇ ਗੱਲ ਚੱਲੀ, ਬੈਠੇ ਸਾਰੇ ਵੀਰ ਦੇ, ਕਹਿੰਦੇ ਯਾਰ ਢੇਰੀ ਵਾਲੀ ਕਬੱਡੀ ਦੇ ਵਿੱਚ ਜਾਂ ਤਾਬੇ ਭਲਵਾਨ ਨੂੰ ਜੱਫਾ ਕਿਉਂ ਨਹੀਂ ਲੱਗਦਾ? ਮੈਂ ਖੇਡਦੇ ਸਦੋਂ ਮੈਂ ਉਹਨਾਂ ਨੂੰ ਕਿਹਾ ਵੀ ਇੱਕੋ ਕਾਰਨ ਆ ਵੀ ਉਹਨਾਂ ਨੇ ਭਲਵਾਨੀ ਕੀਤੀ ਹੈ। ਜਿਹੜਾ ਭਲਵਾਨ ਬੰਦਾ ਉਹ ਨਾ ਤਾਂ ਧੌਣ ਤੋਂ ਵੀ ਕਾਮਯਾਬ ਹੁੰਦਾ ਤੇ ਪੱਟਾਂ ਦੀ ਪ੍ਰੈਸ ਤੋਂ ਵੀ ਕਾਮਯਾਬ ਹੁੰਦਾ। ਉਹ ਕਹਿੰਦੇ ਵੀ ਕਿਤੇ ਹੁਣ ਜੇ ਸਰਕਲ ਸਟਾਈਲ ਜਦੋਂ ਸ਼ੁਰੂ ਹੋਈ ਨਾ ਲੰਮਾ ਸਮਾਂ ਵੀ ਜੇ ਅਸੀਂ ਦੇਖਦੇ ਰਹਿੰਦੇ ਵੀ ਕਿਤੇ ਤਾਬੇ ਦਾ ਕਿਸੇ ਨੇ ਗਿੱਟਾ ਫੜ ਲਿਆ, ਲੰਮਾ ਸਮਾਂ ਚੈਨ ਘੁਮਾ ਕੇ ਘੁਮਾ ਕੇ ਕਈ ਵਾਰ ਬੱਚੇ ਜਿਹੜੇ ਜ਼ਿਆਦਾ ਤੇਜ਼ ਹੁੰਦੇ ਨਾ ਚੈਨ ਘੁਮਾ ਕੇ ਆਂਦਾ ਫੇਰ ਭਾਵੇਂ ਕਿਤੇ ਜੱਫਾ ਲੱਗ ਜਾਂਦਾ, ਉੱਤੋਂ ਅਸੀਂ ਕਦੀ ਤਾਬੇ ਭਲਵਾਨ ਨੂੰ ਜੱਫਾ ਨਹੀਂ ਲੱਗਦਾ ਵੇਖਿਆ। ਕੈਨੇਡਾ 'ਚ ਵੀ ਗੱਲ ਹੋਈ ਆ। ਕਾਰਨ ਕਹਿੰਦੇ ਵੀ ਜਿਹੜੀ ਢੇਰੀ ਵਾਲੀ ਕਬੱਡੀ ਖੇਡੀ ਹੈ ਨਾ ਮਾਝੇ ਵਾਲੇ ਜਿੰਨਾ, ਜਿੱਦਾਂ ਕੱਦੀ ਸ਼ਿਸ਼ਰੇਵਾਲ ਸੀ, ਤਾਬੇ ਹੋਣਾਂ ਦੀ ਟੀਮ ਹੁੰਦੀ ਸੀ ਤੇ ਮੈਚ ਹੋਣੇ ਕਦੀ ਘਰਿਆਲਾ ਤੇ ਇਹ ਸ਼ਿਸ਼ਰੇਵਾਲ, ਇਹਨਾਂ ਦੇ ਮੈਚ ਹੁੰਦੇ ਹੁੰਦੇ ਲੰਮਾ।
ਆਪਣੇ ਤੇ ਸੁੱਗਾ ਸਾਹਿਬ ਆਪਣੇ ਪਲੇਅਰ ਹੈ ਹੀ ਬਾਹਲੇ ਤਗੜੇ ਸੀ ਉੱਤੋਂ ਵਾਲੇ ਤੇ। ਹੁਣ ਜੈਮਲ ਭਲਵਾਨ ਹੋਣੀ, ਕਿਤੇ ਜਿੰਦੇ ਭਲਵਾਨ ਹੋਣੀ, ਇਹ ਘਰਿਆਲੇ 'ਚ ਕਿੱਡੇ ਵਧੀਆ ਸੀ। ਇੱਧਰੋਂ ਕੰਮੂ ਭਲਵਾਨ ਹੋਣੀ ਲਾ ਲਓ ਫਤਿਹਾਬਾਦ ਦੀ ਟੀਮ 'ਚ, ਭਾਗਾ ਭਲਵਾਨ, ਧੱਦੂ, ਇਹ ਇਹ ਕਿਤੇ ਢੇਰੀ ਵਾਲੇ ਮੈਚ 'ਚ ਕਿੱਡੇ ਕਿੱਡੇ ਤਗੜੇ ਪਲੇਅਰ ਹੋਏ ਆ।
ਹਾਂ,
ਆਪਣਾ ਮਾਝੇ ਦੀ ਕਬੱਡੀ ਜਿਹੜੀ
ਅੱਜ ਜੋ ਮਾਲਵਾ ਦੁਆਬਾ ਜੋ ਮਰਜ਼ੀ ਅੱਜ ਕਰ ਦਈਏ, ਸਰਕਲ ਸਟਾਈਲ ਕਬੱਡੀ ਚੱਲ ਪਈ ਤੇ Majha ਢੇਰੀ ਵਾਲੀ ਨੂੰ ਭੁੱਲ ਗਿਆ। ਨਹੀਂ ਤੇ ਜਦੋਂ ਦੁਆਬਾ ਜਾਂ ਮਾਲਵਾ, ਉਧਰੋਂ ਮਾਲਵੇ ਵਾਲੇ ਹਰੀਕੇ ਵਾਲਾ ਦਰਿਆ ਟੱਪਦੇ ਸੀ ਤੇ ਦੁਆਬੇ ਵਾਲੇ ਜਦੋਂ ਗੋਇੰਦਵਾਲ ਤੋਂ ਐਨ ਆਉਂਦੇ ਨਾ ਤੇ ਲੱਤਾਂ ਕੰਬਦੀਆਂ ਵੀ ਅੱਗੇ ਢੇਰੀ ਵਾਲਾ ਮੈਚ ਆ, ਉਹ ਕਿੰਨਾ ਨਵਾਂ, ਉਹ ਅੱਗੇ ਤਾਬੇ ਹੋਣੀ ਆ, ਉਹ ਅੱਗੇ ਫਰੰਦੀਪੁਰੀ ਆ, ਅੱਗੇ ਬਾਜੂ ਹੋਣੀ ਆ, ਜਾਂ ਪਹਿਲਾਂ ਜਿਹੜੇ ਕਬੱਡੀ ਖੇਡੀ ਜੈਮ ਟੀਟੀ ਹੋਣੀ ਆ, ਜੈਮਲ ਹੋਣੀ ਆ।
ਜਾਂ ਪਹਿਲਾਂ ਟੀ ਟੀ ਅਗਲੇ ਬੰਨੇ ਹੋਣਾ ਵਾ, ਅਗਲੇ ਬੰਨੇ ਕੰਮੂ ਭਲਵਾਨ ਹੋਣਾ,
ਤੇ ਹੁਣ ਚਲੋ ਜੋ ਸਰਕਲ ਸਟਾਈਲ ਕਬੱਡੀ ਨੇ ਨਵਾਂ ਮੋੜ ਲੈ ਲਿਆ, ਕਬੱਡੀ 'ਚ ਪੈਸਾ ਆ ਗਿਆ।
ਕੱਦੀ ਹੋਣਾ ਅਗਲੇ ਬੰਨੇ।
ਮੈਂ ਇੱਕ ਦਿਨ ਘਰੇ ਬੈਠਾ ਸੋਚਦਾ ਵੀ ਜੇ ਉਹਨਾਂ ਸਮਿਆਂ 'ਚ ਜਿੰਨਾ ਸਮਿਆਂ 'ਚ ਤਾਬਾ ਪਹਿਲੋਂ ਸੀ ਤੇ ਅੱਜ ਅੱਜ ਹੁੰਦਾ ਜਾਂ ਕਬੱਡੀ ਲੰਮਾ ਸਮਾਂ ਪਹਿਲੋਂ ਹੀ ਸ਼ੁਰੂ ਹੋ ਜਾਂਦੀ, ਸਰਕਲ ਸਟਾਈਲ ਜਾਂ ਸੋਸ਼ਲ ਮੀਡੀਆ ਹੁੰਦਾ,
ਸੋਸ਼ਲ ਮੀਡੀਆ ਹੁੰਦਾ ਪਹਿਲਾਂ
ਸੋਸ਼ਲ ਮੀਡੀਆ ਕਰਕੇ।
ਤੇ ਗੱਡੀਆਂ ਦੀਆਂ ਲਾਈਨਾਂ ਤਾਬੇ ਦੇ ਘਰ ਅੱਗੇ ਲੱਗੀਆਂ ਹੋਣੀਆਂ, ਕਿਸੇ ਨੇ ਆਖਣਾ ਸਾਡੇ ਨਾਲ ਮੈਚ ਖਿਡਾ ਦੇ, ਕਿਸੇ ਨੇ ਆਖਣਾ ਸਾਡੇ ਨਾਲ ਮੈਚ ਖਿਡਾ।
ਉਹ ਸੁੱਗਾ ਸਾਹਿਬ ਆਪਣੇ ਤੇ ਇਹ ਚੱਕਰ ਆ ਵੀ ਚਲੋ ਆਪਾਂ ਅਜੇ ਵੀ ਦਸ ਬਾਰਾਂ ਸਾਲ ਸਰਕਲ ਵੀ ਖੇਡ ਗਏ ਨਾ, ਤੇ ਆਪਾਂ ਨੂੰ ਚਲੋ ਮਹਾਰਾਜ ਨੇ ਬਥੇਰਾ ਕੁਝ ਕਬੱਡੀ ਨੇ ਜੋ ਦਿੱਤਾ ਬਹੁਤ ਜ਼ਿਆਦਾ ਦੇ ਦਿੱਤਾ ਹਨਾ। ਪਰ ਮੈਂ ਇਹ ਗੱਲ ਕਰਦਾ ਵੀ ਜਿਹੜੇ ਹੁਣ ਨਵੇਂ ਮੁੰਡੇ ਆ ਨਾ ਆਪਣੇ, ਜਿੱਦਾਂ ਅੱਜ ਵੀ ਅਸੀਂ ਸਾਰੇ ਨਵੇਂ ਮੁੰਡਿਆਂ ਦਾ ਮੈਚ ਕਰਾਉਣ ਲੱਗੇ ਆ, ਛੋਟਾ ਮੈਚ ਵੀ ਥੋੜ੍ਹਾ ਜਿਹਾ ਨਿੱਕੇ ਲੈਵਲ 'ਤੇ ਪਲੇਅਰ। ਮੈਂ ਤੇ ਉੱਦਾਂ ਵੀ ਅੱਗੇ ਵੀ ਅਪੀਲ ਕਰਦਾ ਵਾਂ ਵੀ ਹਰ ਕਮੇਟੀ ਨੂੰ ਚਾਹੀਦਾ ਵਾ ਜੇ ਵੱਡਾ ਮੈਚ ਕਰਾਉਂਦੇ ਆ ਤੇ ਜੇ ਲੱਖ ਲੱਖ ਵੱਡਿਆਂ ਨੂੰ ਦੇ ਸਕਦੇ ਆ ਤੇ ਨਿੱਕਿਆਂ ਨੂੰ ਦਸ ਦਸ ਹਜ਼ਾਰ ਹੀ ਦੇ ਦਿਆ ਕਰਨ। ਇੱਕ ਮੈਚ ਜ਼ਰੂਰ ਕਰਾਉਣ, ਕਿਉਂਕਿ ਜੇ ਆਪਾਂ ਹੁਣ ਇੱਕ ਜਿਹੜੇ ਦਸ ਅੰਬੇ ਹੋਣੀ ਆ ਗਏ ਜਾਂ ਦੀਪ ਹੋਣੀ ਆ ਗਏ ਆ ਜਾਂ ਉਹ ਉਹ ਦਸ ਹੀ ਵੇਖਾਂਗੇ, ਤੇ ਮਗਰੋਂ ਜੇ ਨਿੱਕੇ ਮੈਚ ਨਾ ਕਰਾਏ ਉਹ ਅੰਬੇ ਹੋਣੀ ਕਿੱਥੋਂ ਆਉਣਗੇ, ਜਾਂ ਦੀਪ ਹੋਣੀ ਜਾਂ ਸ਼ੀਲੂ ਹੋਣੀ ਕਿੱਥੋਂ ਆਉਣਗੇ?
ਨਵੀਂ ਪਨੀਰੀ ਫਿਰ।
ਨਵੀਂ ਪਨੀਰੀ ਜੇ ਆਪਾਂ ਹਨਾ, ਨਵੀਂ ਪਨੀਰੀ ਜਿਹੜੀ ਆ ਉਹਨੂੰ ਆਪਾਂ ਤਿਆਰ ਕਰਾਂਗੇ, ਨਹੀਂ ਤੇ ਕਬੱਡੀ ਆਪਣੀ ਵੀਹ ਸਾਲ ਰਹਿ ਗਈ ਆ ਜਿਹੜੀ ਇਹ ਮੁੰਡਿਆਂ ਨਵਿਆਂ ਨੇ ਆਪਣਿਆਂ ਨੇ ਉੱਠੇ ਇਹਨਾਂ ਖੇਡ ਲੈਣੀ ਆ।
ਬਾਬਾ ਢੋਲ ਜੀ, ਇੱਕ ਮਿੰਟ, ਦੋ ਮਿੰਟ ਫਿਰ ਵਜਾ ਲਿਓ,
ਉਹ ਤੋਂ ਬਾਅਦ ਚ ਆਪਾਂ ਨੂੰ ਕਬੱਡੀ ਵੇਖਣ ਨੂੰ ਨਹੀਂ ਲੱਭਣੀ ਜੇ ਨਿੱਕੇ ਮੈਚ ਨਾ ਕਰਾਂਗੇ।
ਪਰ ਸਭ ਤੋਂ ਪਹਿਲਾਂ ਤਾਂ ਮੈਂ ਨਾ ਇੱਕ ਤੁਹਾਡੀ ਵੀਡੀਓ ਦੇ ਜ਼ਰੀਏ ਪ੍ਰਬੰਧਕ ਕਮੇਟੀਆਂ ਨੂੰ ਇੱਕੋ ਬੇਨਤੀ ਕਰਨ ਲੱਗਾ, ਅਪੀਲ ਕਰਨ ਲੱਗਾ। ਤੁਸੀਂ ਪੈਸਾ ਭਰਦੇ ਹੋ, ਪਲੇਅਰਾਂ ਦੀ ਡਿਮਾਂਡ ਕਰਦੇ ਹੋ। ਇੱਕ ਪਲੇਅਰ ਨੂੰ ਜਦੋਂ ਫੋਨ ਕਰਦੇ ਨਾ, ਮੰਨ ਲਓ ਸ਼ੀਲੂ ਨੂੰ ਫੋਨ ਕਰਦਾ, ਉਹਨੇ ਆਖਣਾ ਮੇਰੇ ਅਕਾਊਂਟ 'ਚ ਸੱਠ ਹਜ਼ਾਰ ਪਾਓ, ਮੇਰੇ ਅਕਾਊਂਟ 'ਚ ਸੱਠ ਹਜ਼ਾਰ ਪਾਓ। ਕਾਰਨ ਵੀ ਜਦੋਂ ਲਾਗੇ ਬੰਨੇ ਕਿਤੇ ਮੈਚ ਹੁੰਦਾ ਨਾ, ਫਿਰ ਮਜਬੂਰੀ ਵਸ ਮਜਬੂਰੀ ਵਸ ਖੇਡਣਾ ਪੈਂਦਾ ਵੀ ਸਾਈ ਛੱਡਣੀ ਨਹੀਂ।
ਦੋ ਮਿੰਟ ਫਿਰ ਵਜਾ ਲਿਓ।
ਤੇ ਸੱਠ ਹਜ਼ਾਰ ਇੱਕ ਪਲੇਅਰ ਲਏਗਾ ਤੇ ਮਗਰੋਂ ਕਈ ਵਾਰ ਭਲਵਾਨਾਂ ਨੂੰ ਨਾ ਪੱਟਿਆਂ ਦੇ ਪੈਸੇ ਨਹੀਂ ਬਚਦੇ। ਹੁੰਦੀ ਨਾ ਗੱਲ ਭਲਵਾਨੇ, ਕਹਿ ਦੋ ਜੀ ਘਾਂਗੇ ਵਾਲਾ ਸਾਦੋ, ਘਾਂਗੇ ਵਾਲੇ ਨੇ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਹੋਣਾ ਜੀ, ਮਗਰੋਂ ਪੱਟਿਆਂ ਦੇ ਪੈਸੇ ਵੀ ਨਹੀਂ ਬਚਦੇ।
ਜੀ ਆ ਜੀ।
ਜੇ ਅਸੀਂ ਕਮੇਟੀਆਂ ਨੂੰ ਬੇਨਤੀ ਕਰਦੇ, ਜੇ ਤੁਸੀਂ ਡਿਮਾਂਡਾਂ ਰੱਖਦੇ ਰਹੇ ਨਾ, ਤੁਸੀਂ ਇਹ ਡਿਮਾਂਡਾਂ ਰੱਖਦੇ ਰਹੇ ਤੇ ਜਿੱਦਾਂ ਤੁਸੀਂ Majha ਦੇ ਵਿੱਚੋਂ ਕਬੱਡੀ ਕੱਢੀ ਜਾਂਦੇ ਜੇ, ਤੇ ਬਾਅਦ ਦੇ ਵਿੱਚ ਤੁਹਾਡੇ ਮੇਲਿਆਂ 'ਚ ਕਿਸੇ ਨੇ ਕਬੱਡੀ ਨਹੀਂ ਖੇਡਣੀ। ਕਾਰਨ ਕੱਲੇ ਕੱਲੇ ਨੇ ਜਦੋਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਮੰਗਿਆ ਤੇ ਸ਼ੋਅ ਮੈਚ ਦਾ ਛੇ ਲੱਖ ਕਿੱਥੋਂ ਜਾ ਕਰੋਗੇ?
ਨਹੀਂ ਚਲੋ ਭਲਵਾਨ ਜੀ, ਉਹਨਾਂ ਦੀ ਇਮੇਜ ਹਨਾ,
ਜੇ ਅਸੀਂ ਉਹਨਾਂ ਦੀ ਮੇਜਰ ਹੈਗਾ, ਮੈਂ ਨਹੀਂ ਕਰਦਾ, ਕਰੇਜ ਆ, ਤਕੜੇ ਆ,
ਨਹੀਂ, ਉਹ ਪਲੇਅਰ ਤਗੜੇ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਤਗੜੇ ਨਹੀਂ, ਉਹਨਾਂ ਦਾ ਲੈਵਲ
ਉਹ ਗੱਲ ਵੱਖਰੀ ਹੈ।
ਅਸੀਂ ਇਹ ਨਹੀਂ ਕਹਿੰਦੇ ਪੈਸੇ ਉਹਨਾਂ ਦਾ ਲੈਵਲ ਆ, ਪਰ ਜਿੱਥੇ ਇਹਨਾਂ ਨੂੰ ਆਪਾਂ ਪੈਸੇ ਭਰਦੇ ਆ, ਨਿੱਕੀ ਪਨੀਰੀ ਨੂੰ ਵੀ ਖਿਡਾਓ।
ਆ, ਅਸੀਂ ਇਹ ਨਹੀਂ ਕਹਿੰਦੇ। ਹਾਂ ਹਾਂ,
ਮੰਨ ਲਓ ਜੇ ਸ਼ੀਲੂ ਸੱਦ ਲਿਆ ਸੱਠ, ਉਹਨੂੰ ਸ਼ੀਲੂ ਨੂੰ ਦੇਣਾ, ਤੇ ਜੇ ਉਹਦੇ ਚੋਂ ਦਸ ਕੱਢ ਕੇ ਕਹਿ ਦਈਏ ਵੀ ਭਲਵਾਨ ਜੀ ਤੁਸੀਂ ਜਿੱਦਾਂ ਮਰਜ਼ੀ ਲਓ, ਆ ਸਾਈ ਚੰਗੇ ਪਲੇਅਰ ਲੈ ਕੇ ਆਓ। ਡਿਮਾਂਡ ਜਿਹੜੀ ਕਰਨੀ ਪਲੇਅਰਾਂ ਦੀ ਛੱਡ ਦੇਣਾ। ਸਾਡੀਆਂ ਕਮੇਟੀਆਂ ਜੇ ਡਿਮਾਂਡ ਪਲੇਅਰਾਂ ਦੀ ਰੱਖੀ ਜਾਂ ਲੈ ਕੇ ਆਓ ਤੇ ਆਉਂਦੇ ਉਹਨਾਂ ਦਾ ਕਰੇਜ ਆ ਯਾਰ ਅੱਜ ਉਹਨਾਂ ਪੈਸਾ ਕਮਾਉਣਾ, ਪਤਾ ਜੇ ਕੱਲ ਨੂੰ ਬੁੱਢੇ ਹੋ ਗਏ ਕਿਸੇ ਨੇ ਪੁੱਛਣਾ ਵੀ ਨਹੀਂ।
ਗੱਲ ਸੁੱਖਾ ਸਾਹਿਬ ਇਹ ਨਹੀਂ ਕਿ ਜਦੋਂ ਮੰਨ ਲਾ ਵੀ ਸ਼ੋਅ ਮੈਚਾਂ 'ਚ ਮੰਗ ਨਾ ਕਰਨ, ਸ਼ੋਅ ਮੈਚਾਂ 'ਚ ਮੰਗ ਨਾ ਕਰਨ, ਜਿਹੜੀ ਆ ਕਲੱਬਾਂ ਕਰਾਉਣੇ ਆ, ਲੱਖ ਪਝੱਤਰ ਨਾਮ ਆ, ਦੋ ਲੱਖ ਨਾਮ ਆ, ਉਹਦੇ 'ਚ ਮੰਗ ਕਰਨ। ਉਹ ਸਾਰੇ ਅਸੀਂ ਵੀ ਚਾਹੁੰਦੇ ਆ ਸਾਡੇ ਏਰੀਏ 'ਚ ਆ ਕੇ ਸਾਰੇ ਪਲੇਅਰ ਖੇਡਣ, ਪਰ ਆੜੇ ਸ਼ੋਅ ਮੈਚ ਆ ਇਹਨਾਂ ਦੇ ਵਿੱਚ ਜਿੱਦਾਂ ਮਤਲਬ ਪੰਜਾਹ ਸੱਠ ਹਜ਼ਾਰ ਦੇ ਸਾਈ ਆਉਂਦੀ ਆ, ਉਹਦੇ 'ਚ ਵੀ ਕਮੇਟੀਆਂ ਮੰਗ ਕਰਨ ਲੱਗ ਪੈਂਦੀਆਂ ਵੀ ਵੱਡਾ ਪਲੇਅਰ ਲਿਆਓ। ਹੁਣ ਵੱਡੇ ਪਲੇਅਰ ਦਾ ਲੈਵਲ ਹੀ ਵੱਡਾ ਵਾ ਤੇ ਉਹਨੂੰ ਅਸੀਂ ਪੈਸੇ ਸੱਠ ਹਜ਼ਾਰ ਚੋਂ ਕਿੱਥੋਂ ਦੇ ਕੇ ਲੈ ਆਵਾਂਗੇ?
ਹੁਣ ਭਲਵਾਨ ਜੀ ਕੱਪ ਹੋਇਆ ਪਊ ਪਿੰਡ, ਕਿੰਨਾ ਪ੍ਰਾਈਜ਼ ਸੀ?
ਠੀਕ ਆ ਨਾ?
ਇਕਹੱਤਰ ਗਿਆ ਸੀ। ਬੈਸਟਾਂ ਨੂੰ ਕਿੰਨਾ? ਗਿਆਰਾਂ ਗਿਆਰਾਂ ਯਾਰ। ਫਾਈਨਲ ਮੈਚ ਪਤਾ ਕਿੱਦਾਂ ਆਇਆ? ਅੱਧੇ ਨੰਬਰ ਤੇ ਜਿੱਤ ਹਾਰ ਹੋਈ, ਸਿਰਫ ਅੱਧੇ ਨੰਬਰ ਤੇ। ਉਹ ਕਾਰਨ ਵੀ ਟਾਸ ਟਾਸ ਤੇ ਜਿੱਤ ਹਾਰ ਹੋਈ ਆ। ਤੇ ਜੇ ਉੱਥੇ ਕੋਈ ਡਿਮਾਂਡ ਨਹੀਂ, ਇੱਕੋ ਕਹੇ ਭਲਵਾਨ ਜੀ ਟੀਮ ਸਾਰੇ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਵਧੀਆ ਪਲੇਅਰ ਆਏ ਆ,
ਵਧੀਆ ਪਲੇਅਰ,
ਸਾਰੇ ਮੈਚ ਵਧੀਆ ਹੈ।
ਵਧੀਆ ਖੇਡੇ ਆ, ਵਧੀਆ ਸਾਰੇ ਮੈਚ ਹੀ ਵਧੀਆ ਆਏ, ਟੌਪ ਦਾ ਟੂਰਨਾਮੈਂਟ ਹੋਇਆ।
ਟੂਰਨਾਮੈਂਟ ਪੂਰੇ ਵਧੀਆ ਹੋ ਗਿਆ ਉੱਥੇ।
ਸੋ ਇਸ ਕਰਕੇ ਫਿਰ ਦੁਬਾਰਾ ਬੇਨਤੀ ਕਰਦੇ ਆ ਵੀ ਡਿਮਾਂਡ ਸੌ ਮੈਚਾਂ 'ਚ ਨਾ ਕਰੋ, ਕਲੱਬਾਂ ਦੇ ਤੁਸੀਂ ਮੋਟਰਸਾਈਕਲ ਦੇਣੇ ਆ, ਤੁਸੀਂ ਲੱਖ ਪਝੱਤਰ ਪ੍ਰਾਈਜ਼ ਦੇਣਾ, ਕਰੋ ਡਿਮਾਂਡ। ਸ਼ੀਲੂ ਸੱਦੋ, ਘਾਂਗੇ ਵਾਲਾ ਸੱਦੋ, ਜਿਹੜੇ ਮਰਜ਼ੀ।
ਹੁਣ ਅਸੀਂ ਵੀ ਉਹਨਾਂ ਦੇ ਏਰੀਏ 'ਚ ਖੇਡਣ ਜਾਂਦੇ ਰਹੇ ਹਾਂ, ਸਾਡੇ 'ਚ ਆਉਣ, ਸਾਡੇ ਏਰੀਏ 'ਚ ਆਉਣ, ਵਧੀਆ ਗੱਲ ਆ ਸਾਨੂੰ। ਜੇ ਉਹ ਅੱਜ ਨਵਿਆਂ ਮੁੰਡਿਆਂ ਨੂੰ ਸਾਡੇ ਨਿੱਕੇ ਜਵਾਕ ਵੇਖਣਗੇ ਤੇ ਫੇਰ ਹੀ ਤਿਆਰ ਹੋਣਗੇ ਨਾ ਗਾਂਹ।
ਹੁਣ ਮਾਲਵੇ ਚੱਲ ਜਾਓ, ਪਝੱਤਰ ਕਿਲੋ, ਪੈਂਹਠ ਕਿਲੋ, ਪੱਚੀ ਕਿਲੋ ਤੋਂ ਟੀਮਾਂ ਸ਼ੁਰੂ ਹੁੰਦੀਆਂ।
ਹਾਂ।
ਹਾਂ, ਔਰ ਬੜਾ ਟੀਮਾਂ ਦੇ ਨਾਲ ਮਹਾਂਪੁਰਸ਼ ਨਾਮ ਬਾਬਾ ਸੁੱਖਾ ਸਿੰਘ ਜੀ ਮੇਰਾ ਖਿਆਲ ਮਹਾਂਪੁਰਸ਼ਾਂ ਕਹਿਣਗੇ ਆਪਾਂ।